ਕੰਮ ਉਹੀ ਐਨਰਜੀ ਜਿਹੜੀ ਹੈ ਕੰਮ ਤੇ ਵੀ ਲਾਈਏ। ਅੱਜ ਇੱਥੇ ਐਸਸੀ ਫਰੰਟ ਬੋਲਦਾ ਪਿਆ ਵਾ, ਆ ਗਿਆ ਨਾ ਸੜਕ ਤੇ, ਤੇ ਇਹ ਮੇਰਾ ਹੀ ਹੈ।
ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਦਲਿਤਾਂ ਦਾ ਮਸੀਹਾ।
ਸੰਵਿਧਾਨ ਦਾ ਨੁਕਸਾਨ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ,
ਸਾਢੇ ਬਾਰਾਂ ਪਰਸੈਂਟ ਗਰਾਊਂਡ ਲੈਵਲ ਤੇ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਕਾਗਜ਼ਾਂ ਦੇ ਵਿੱਚ ਤਾਂ ਚੱਲ ਰਹੇ ਆ, ਪਰ ਸਾਡਾ ਜੋ ਸਾਡੀਆਂ ਪੋਸਟਾਂ ਉਹ ਅਜੇ ਵੀ ਅਦਰ ਕਾਸਟ ਨੂੰ ਜਿਹੜੀਆਂ ਦੇ ਦਿੱਤੀਆਂ ਜਾਂਦੀਆਂ ਆ। ਸੋ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਾਂ ਕਿ ਸਾਡਾ ਜੋ ਬਣਦਾ ਹੱਕ ਹੈ, ਉਹ ਕੋਈ ਗੈਰ ਕਾਨੂੰਨੀ ਨਹੀਂ ਹੈ। ਉਹ ਮਾਣਯੋਗ ਅਦਾਲਤ ਵੱਲੋਂ ਫੈਸਲਾ ਉਸ ਦੇ ਉੱਤੇ ਸੁਣਾ ਦਿੱਤਾ ਗਿਆ ਹੈ। ਮੈਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਮਾਧਿਅਮ ਰਾਹੀਂ, ਆਪਦੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਾਂ ਕਿ ਇਹ ਜੋ ਸਾਡਾ ਬਣਦਾ ਹੱਕ ਹੈ ਮਜ਼੍ਹਬੀ ਸਿੱਖ ਤੇ ਵਾਲਮੀਕੀ ਭਾਈਚਾਰੇ ਦਾ, ਇਹ ਜਿਹੜਾ ਹੈਗਾ ਲਾਗੂ ਕੀਤਾ ਜਾਵੇ, ਤਾਂ ਕਿ ਜੋ ਸਾਡੇ ਪੜ੍ਹੇ ਲਿਖੇ ਨੌਜਵਾਨ ਹੈ, ਅੱਜ ਉਹ ਦਿਹਾੜੀ ਦੱਪਾ ਕਰਨ ਵਾਸਤੇ।
ਇਹ ਚੇਅਰਮੈਨ ਸਾਹਿਬ ਹੋਰ ਨਾ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਅ, ਜਿਹੜੇ ਸੰਵਿਧਾਨਿਕ ਸੰਘਰਸ਼ ਕਰ ਰਹੇ ਆ ਹੱਕਾਂ ਲਈ, ਉਹ ਜਿਨ੍ਹਾਂ ਹੱਕਾਂ ਦੀ ਗੱਲ ਨਹੀਂ ਹੁੰਦੀ, ਉਹ ਕਦੀ ਹੱਕ ਮਿਲਦੇ ਵੀ ਨਹੀਂ। ਉਹਨਾਂ ਸੰਵਿਧਾਨਿਕ ਹੱਕਾਂ ਲਈ ਸੰਘਰਸ਼ ਕੀਤਾ ਐਸਸੀ ਫਰੰਟ ਪੰਜਾਬ ਨੇ। ਅੱਜ ਮੋਗੇ ਦੇ ਵਿੱਚ ਇੱਕ ਭਰਵੀਂ ਮੋਟਰਸਾਈਕਲ ਰੈਲੀ ਮਿਲੀ ਹੈ, ਸੰਤ ਸਮਾਜ ਦਾ ਰਹਿਨੁਮਾਈ ਮਿਲੀ ਹੈ। ਔਰ ਮੇਨ ਮੁੱਦੇ ਜਿਹੜੇ ਹੈਗੇ ਆ ਕਿ ਸਾਢੇ ਬਾਰਾਂ ਪਰਸੈਂਟ ਆਰਕਸ਼ਣ ਜਿਹੜਾ ਵਾ, ਰੈਜ਼ਰਵੇਸ਼ਨ ਜਿਹੜੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਨੌਕਰੀਆਂ 'ਚ ਨਿਸ਼ਚਿਤ ਕੀਤੀ ਜਾਵੇ, ਸਹੀ ਤਰੀਕੇ ਲਾਗੂ ਕੀਤੀ ਜਾਵੇ। ਔਰ ਨੌਕਰੀਆਂ ਦਾ ਰਸਤਾ ਜਿਹੜਾ ਵਾ, ਉਹ ਸਿੱਖਿਆ ਤੋਂ ਹੋ ਕੇ ਨਿਕਲਦਾ। ਸਿੱਖਿਆ ਦੇ ਵਿੱਚ, ਉਚੇਰੀ ਸਿੱਖਿਆ ਦੇ ਵਿੱਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਜੇ ਬੱਚਿਆਂ ਲਈ ਲੜਦੇ ਆ, ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਆ, ਉਹ ਡਿਗਰੀਆਂ ਦੇ ਵਿੱਚ ਕਨਵਰਟ ਵੀ ਹੋਵੇ। ਉਹਨਾਂ ਡਿਗਰੀਆਂ ਦੇ ਵਿੱਚ, ਹਾਇਰ ਡਿਗਰੀਆਂ ਦੇ ਵਿੱਚ ਸਾਢੇ ਬਾਰਾਂ ਪਰਸੈਂਟ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦਾ A S A P as soon as possible ਲਾਗੂ ਕਰੇ ਪੰਜਾਬ ਸਰਕਾਰ। ਔਰ ਦੂਸਰੀ ਸਭ ਤੋਂ ਵੱਡੀ ਡਿਮਾਂਡ ਲੈਂਡ ਸੀਲਿੰਗ ਐਕਟ, ਬੇਜ਼ਮੀਨੀਆਂ ਦੇ ਨਾਲ ਜਿਹੜੀ ਹੈ ਜ਼ਮੀਨ ਵੰਡਣ ਦੀ ਤਿਆਰੀ ਜਿਹੜੀ ਹੈ, ਉਹ ਜਲਦ ਤੋਂ ਜਲਦ ਕੀਤੀ ਜਾਵੇ। ਐਸਸੀ ਫਰੰਟ ਆਵਾਜ਼ ਇੱਥੇ ਵੱਡੀ ਸੰਘਰਸ਼ ਲਈ ਤਿਆਰ ਹੈ, ਸਮੂਹ ਜਥੇਬੰਦੀਆਂ ਦਾ ਉਹਦੇ ਤੇ ਸਾਥ ਹੈਗਾ। ਔਰ ਤੀਜਾ ਸਭ ਤੋਂ ਵੱਡੀ ਗੱਲ ਹੈ ਜੀ, ਘੱਟ ਤੋਂ ਘੱਟ ਮਜ਼ਦੂਰੀ ਦਰ, ਪੀਸੀ ਰੇਟ ਦਾ ਸੰਤਾਪ ਚੱਲਦਾ ਅ, ਲੱਖਾਂ ਮਜ਼ਦੂਰ ਜਿਹੜਾ ਪੰਜਾਬ ਦੇ ਵਿੱਚ। ਜਦੋਂ ਦਿੱਲੀ 'ਚ ਭਾਜਪਾ ਦੀ ਸਰਕਾਰ ਔਰ ਦਿੱਲੀ 'ਚ ਪਿਛਲੇ ਸਾਲ ਆਮ ਆਦਮੀ ਦੀ ਸਰਕਾਰ ਅਠਾਰਾਂ ਹਜ਼ਾਰ ਰੁਪਈਆ ਘੱਟ ਤੋਂ ਘੱਟ ਮਜ਼ਦੂਰੀ ਦਰ ਕਰਤੀ, ਮਿਨੀਮਮ ਲੇਬਰ ਵੇਜਿਸ, ਪੰਜਾਬ ਸਰਕਾਰ ਨੂੰ ਕੀ ਮੌਤ ਪੈ ਰਹੀ ਹੈ? ਅ, ਦਲਿਤ ਅੱਜ ਵੀ ਚੁਰਾਨਵੇਂ ਪਚਾਨਵੇਂ ਸੌ ਰੁਪਈਆ ਦਲਿਤ ਮਜ਼ਦੂਰ ਜਿਹੜਾ ਉਹ ਸੰਤਾਪ ਚੱਲ ਰਿਹਾ, ਘੱਟ ਘਟਾ ਕੇ ਨੌ ਸਾਢੇ ਨੌ ਹਜ਼ਾਰ ਤੋਂ ਵੱਧ ਕਿਸੇ ਦੇ ਹੱਥ ਨਹੀਂ ਪੈਂਦਾ। ਸੇਫਟੀ ਦੇ ਸਮਾਨ ਕੋਈ ਨਹੀਂ ਹੈ, ਚਾਹੇ ਸੀਵਰੇਜ ਕਰਮਚਾਰੀ ਹੋਣ, ਕੱਚੇ ਸਫਾਈ ਸੇਵਕ ਹੋਣ, ਵਾਟਰ ਸਪਲਾਈ ਦੇ ਹੋਣ। ਔਰ ਇਸ ਸਾਰੇ ਮੁੱਦਿਆਂ ਦੇ ਉੱਤੇ ਅ, ਅੱਜ ਸਮੂਹ ਸਮਾਜ ਇਕੱਠਾ ਹੋਇਆ। ਅੱਜ ਮੋਗੇ 'ਚ ਆਏ ਹਾਂ, ਕੱਲ੍ਹ ਨੂੰ ਪਾਵਨ ਵਾਲਮੀਕੀ ਤੀਰਥ ਨਗਰੀ ਦੇ ਵਿੱਚ ਸੰਘਰਸ਼ ਹੋਏਗਾ। ਔਰ ਤੀਜਾ ਸਭ ਤੋਂ ਵੱਡਾ ਮੁੱਦਾ, ਭਾਰਤ ਰਤਨ ਅ, ਬਾਬਾ ਸਾਹਿਬ ਅੰਬੇਦਕਰ ਜੀ ਨੂੰ ਇਕੱਤੀ ਮਾਰਚ ਉੱਨੀ ਸੌ ਨੱਬੇ ਨੂੰ ਭਾਰਤ ਰਤਨ ਮਿਲਿਆ ਸੀ। ਉਸ ਦਿਨ।
ਅ, ਮਨੂ ਦੀ ਔਲਾਦ, ਮਨੂ ਸਮ੍ਰਿਤੀ ਦੀ ਪੈਦਾਇਸ਼ ਪੰਨੂ ਅ, ਬਾਹਰ ਬੈਠੇ ਜਿਹੜਾ ਇੰਸਪਾਇਰਡ ਕਰ ਰਿਹਾ ਨਫ਼ਰਤੀ ਸੋਚ ਨੂੰ, ਬਾਬਾ ਸਾਹਿਬ ਦੀ ਪ੍ਰਤਿਮਾ ਦੇ ਫਿਲੌਰ ਦੇ ਵਿੱਚ ਹਮਲਾ ਹੋਇਆ, ਕੱਲ ਬਟਾਲੇ ਦੇ ਵਿੱਚ ਹੋ ਗਿਆ। ਅ, ਉਹਨਾਂ ਨੂੰ ਸਾਫ਼-ਸਾਫ਼ ਜਵਾਬ ਦੇਵਾਂਗੇ ਜੀ ਕਿ ਸੰਵਿਧਾਨ ਵਿਰੋਧੀ ਤਾਕਤਾਂ ਨੂੰ ਇੱਥੇ ਵੀ ਜਵਾਬ ਦਿੱਤਾ ਜਾਏਗਾ। ਅਮਰੀਕਾ ਦੇ ਸੰਵਿਧਾਨ ਦੇ ਅਕੋਰਡਿੰਗ ਉੱਥੇ ਵੀ ਅੰਬੇਦਕਰਵਾਦੀ ਦਲਿਤ ਸਮਾਜ ਜਵਾਬ ਦੇਗਾ। ਪਰ ਇਹ ਮਜਬੂਰ ਕਰ ਰਹੇ ਨੇ ਲੋਕ ਕਿ ਕੱਲ੍ਹ ਨੂੰ ਇਹ ਲਗਾਤਾਰ ਜੇ ਘਟਨਾਵਾਂ ਨਹੀਂ ਰੁਕਦੀਆਂ, ਪੰਜਾਬ ਦੀਆਂ ਸਫਾਈ ਵਿਵਸਥਾ ਜਿਹੜੀ ਆ ਉਹ ਖਤਮ ਕਰਤੀ ਜਾਏਗੀ, ਪੰਜਾਬ ਦੀ ਲਾਈਫਲਾਈਨ ਜਿਹੜੀ ਆ ਉਹ ਡਿਸਟਰਬ ਕਰਤੀ ਜਾਏਗੀ ਆਉਣ ਵਾਲੇ ਸਮੇਂ 'ਚ, ਕਿਉਂਕਿ ਘਟਨਾਵਾਂ ਪ੍ਰਸ਼ਾਸਨ ਦਾ ਕੰਮ ਹੈਗਾ, ਸ਼ਾਸਨ ਪ੍ਰਸ਼ਾਸਨ ਦਾ ਕੰਮ ਹੈ ਸਾਡੇ ਰਹਿਬਰਾਂ ਦੀ ਸੁਰੱਖਿਆ ਨੂੰ ਨਿਸ਼ਚਿਤ ਕਰਨਾ। ਪਰ ਜੇ ਲਗਾਤਾਰ ਘਟਨਾਵਾਂ ਹੁੰਦੀਆਂ ਰਹਿਣਗੀਆਂ ਤੇ ਦਲਿਤ ਵਿਰੋਧੀ ਮਾਨ ਸਰਕਾਰ ਜਿਹੜੀ ਆ ਉਹਨੂੰ ਜਵਾਬਦੇਹ ਬਣਾਇਆ ਜਾਏਗਾ। ਫੇਰ ਬਾਰ-ਬਾਰ ਬੇਨਤੀ ਕਰਾਂਗੇ, ਸ਼ਹਿਰ ਜਿਹੜੇ ਸਾਰੇ ਬੰਦ ਹੋਣਗੇ ਔਰ ਸ਼ਹਿਰ ਦੀ ਸਭ ਤੋਂ ਪਹਿਲਾਂ ਜਿੱਥੋਂ ਆਪਾਂ ਜਾਣੇ ਜਾਂਦੇ ਹਾਂ ਸਫਾਈ ਵਿਵਸਥਾ ਤੋਂ, ਉਹ ਸਫਾਈ ਵਿਵਸਥਾ ਪੂਰੀ ਤਰ੍ਹਾਂ ਖਤਮ ਕਰਤੀ ਜਾਏਗੀ, ਲਾਈਫਲਾਈਨ ਜਿਹੜੀ ਹੈ ਸ਼ਹਿਰਾਂ ਦੀ ਖਰਾਬ ਕਰਤੀ ਜਾਏਗੀ ਜੇ ਅਟੈਕ ਨਾ ਰੁਕੇ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।
ਮੈਂ ਆਪਣੇ ਦੱਬੇ ਕੁਚਲੇ ਤੇ ਲਤਾੜੇ ਹੋਏ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਪਣੇ ਅਧਿਕਾਰਾਂ, ਆਪਣੇ ਹੱਕਾਂ ਲਈ ਅੱਗੇ ਆਈਏ, ਕਿਉਂਕਿ ਅੱਜ ਜਿਹੜੀ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਜਿਹੜੀ ਹੈ ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕਰਾਉਣ ਲਈ, ਕਿਉਂਕਿ ਮਾਣਯੋਗ ਸੁਪਰੀਮ ਕੋਰਟ ਨੇ ਹੁਕਮ ਜਾਰੀ ਕੀਤਾ ਸੀਗਾ, ਉਹ ਹੁਕਮ ਜਿਹੜਾ ਵੱਖ-ਵੱਖ ਸਟੇਟਾਂ 'ਚ ਲਾਗੂ ਹੋ ਗਿਆ, ਪਰ ਸਾਡੇ ਪੰਜਾਬ ਦੇ ਵਿੱਚ ਜਿੱਥੇ ਸ਼ੈਡਿਊਲ ਕਾਸਟ ਭਾਈਚਾਰੇ ਦੀ ਗਿਣਤੀ ਜਿਹੜੀ ਹੈ ਉਹ ਚਾਲੀ ਪਰਸੈਂਟ ਤੋਂ ਵੱਧ ਹੈ, ਉੱਥੇ ਜਿਹੜਾ ਇਹ ਹੁਕਮ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ? ਕਾਗਜ਼ੀ ਪੱਤਰੀ ਜ਼ਰੂਰ ਲਾਗੂ ਹੈ, ਪਰ ਅਸਲ 'ਚ ਅੰਦਰ ਜਦੋਂ ਥਾਂ ਘੋਖਦੇ ਆ ਤੇ ਕਿਸੇ ਨੂੰ ਕੋਈ ਸਾਢੇ ਬਾਰਾਂ ਪਰਸੈਂਟ ਦਾ ਲਾਭ ਜਿਹੜਾ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਇਹ ਜਿਹੜੀ ਜਿਸ ਤਰ੍ਹਾਂ ਹੁਣੇ ਐਸਸੀ ਫਰੰਟ ਦੇ ਚੇਅਰਮੈਨ ਸਾਹਿਬ ਉਹਨਾਂ ਦੇ ਮਾਧਿਅਮ ਤੇ ਆ ਜਿਹੜੀ ਯਾਤਰਾ ਲੈ ਕੇ ਆਂਦੀ ਗਈ ਹੈ, ਉਹਨਾਂ ਨੇ ਬੜੇ ਵਿਸਤਾਰ ਪੂਰਵਕ ਸਮਾਜ ਨੂੰ ਦੱਸਿਆ ਹੈ ਕਿ ਏਕਤਾ ਤੇ ਅਖੰਡਤਾ ਤੋਂ ਬਿਨਾਂ ਤੁਸੀਂ ਲੋਕ ਚਾਹੇ ਪਿੰਡਾਂ 'ਚ ਬੈਠੇ ਆ, ਕਸਬਿਆਂ 'ਚ ਬੈਠੇ ਆ, ਗਲੀਆਂ 'ਚ ਬੈਠੇ ਆ, ਮੁਹੱਲਿਆਂ 'ਚ ਬੈਠੇ ਆ, ਤੁਹਾਡੇ ਨਾਲ ਕੋਈ ਲੋਕ ਜਿਹੜੇ ਵਿਤਕਰਾ ਕਰਦੇ ਨੇ। ਜੇਕਰ ਤੁਸੀਂ ਏਕਤਾ ਕਰੋਗੇ, ਇਕੱਠਤਾ ਕਰੋਗੇ, ਸੰਗਠਿਤ ਰਹੋਗੇ ਤੇ ਆਪਣੇ ਅਧਿਕਾਰਾਂ ਪ੍ਰਤੀ ਜਾਣੂ ਹੋਵੋਗੇ, ਤਾਂ ਹੀ ਜਿਹੜੇ ਆ ਸਾਡੇ ਰਾਈਟ ਸਾਨੂੰ ਮਿਲਣੇ ਆ। ਤੇ ਸਾਢੇ ਬਾਰਾਂ ਪਰਸੈਂਟ ਨੂੰ ਐਜੂਕੇਸ਼ਨ 'ਚ, ਨੌਕਰੀਆਂ ਦੇ ਵਿੱਚ ਅਤੇ ਹੋਰ ਜਗ੍ਹਾ ਤੇ ਜਿਹੜਾ ਆ ਉਹ ਲਾਗੂ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਇਹ ਜਿਹੜਾ ਅੱਜ ਡਿਪਟੀ ਕਮਿਸ਼ਨਰ ਮੋਗਾ ਦੇ ਆਫਿਸ ਵਿਖੇ ਇੱਕ ਵੱਡੀ ਯਾਤਰਾ ਅਵੇਅਰਨੈਸ ਜਿਹੜੀ ਹੈ ਲੋਕਾਂ ਨੂੰ ਪਿੰਡਾਂ ਦੇ ਵਿੱਚ ਕਰਦੀ ਹੈ, ਯਾਤਰਾ ਜਿਹੜੀ ਹੈ ਰੈਲੀ ਜਿਹੜੀ ਹੈ ਉਹ ਡੀਸੀ ਆਫਿਸ ਵਿਖੇ ਪਹੁੰਚੀ ਹੈ। ਸੋ ਇੱਥੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਨੂੰ ਵੱਖ-ਵੱਖ ਜਗ੍ਹਾ ਤੇ ਠੇਸ ਪਹੁੰਚਾਉਣ ਦੀ ਜਿਹੜੇ ਯਤਨ ਕੀਤੇ ਜਾ ਰਹੇ ਆ। ਇੱਕ ਕੁੱਤਾ ਜਿਹੜਾ ਬਾਹਰ ਬੈਠਾ ਹੋਇਆ, ਜਿਹੜਾ ਗੁਰਪਤਵੰਤ ਸਿੰਘ ਪੰਨੂ, ਉਹਦੇ ਕੁੱਤੇ ਵੱਲੋਂ ਇੱਕ ਸਟੇਟਮੈਂਟ ਜਾਰੀ ਕੀਤੀ ਗਈ ਹੈ ਕਿ ਜਿਹੜਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਬੁੱਤ ਜਿਹੜੇ ਪ੍ਰਤਿਮਾ ਆ, ਉਹਨਾਂ ਨੂੰ ਤੋੜਿਆ ਜਾਏਗਾ। ਤੇ ਉੱਥੇ ਮੈਂ ਦੱਸਣਾ ਚਾਹੁੰਦਾ, ਉਹਦੇ ਜਿਹੜੇ ਇੱਥੇ ਪਿਛ ਲੱਖੂ, ਉਹਦੇ ਜਿਹੜੇ ਕੁੱਤੇ ਗੰਦੇ ਆਂਡੇ ਜਿਹੜੇ ਆ, ਉਹਨਾਂ ਨੇ ਕੁਝ ਜਗ੍ਹਾ ਤੇ ਜਿਹੜਾ ਆ ਪ੍ਰਤਿਮਾ ਨੂੰ ਚੋਰੀ ਰਾਤ ਦੇ ਹਨੇਰਿਆਂ ਦੇ ਵਿੱਚ ਠੇਸ ਪਹੁੰਚਾਈ ਹੈ। ਮੈਂ ਮੀਡੀਆ ਦੇ ਮਾਧਿਅਮ ਨਾਲ ਅਤੇ ਆਪਣੇ ਸਮਾਜ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਜੇਕਰ ਪੰਨੂ ਜਾਂ ਉਹਦੇ ਚਮਚਿਆਂ ਜਾਂ ਉਹਦੇ ਕੁੱਤੇ ਆਂਡਿਆਂ ਗੰਦਿਆਂ ਦੇ ਵਿੱਚ ਹਿੰਮਤ ਹੈ ਤੇ ਵੰਗਾਰ ਕੇ ਸਾਨੂੰ ਦੱਸਣ ਵੀ ਇੱਥੇ ਅਸੀਂ ਆ ਰਹੇ ਹਾਂ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਉਣ, ਤੇ ਲੱਤਾਂ ਤੇ ਆਉਣਗੇ ਜ਼ਰੂਰ, ਪਰ ਲੱਤਾਂ ਤੇ ਵਾਪਸ ਨਹੀਂ ਜਾਣਗੇ।
ਬੋਲੇ ਸੋ ਨਿਹਾਲ।
ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਸਾਡਾ ਮਾਣ, ਸਾਡਾ ਸਤਿਕਾਰ ਅਤੇ ਸਾਨੂੰ ਅਧਿਕਾਰ ਦੇਣ ਵਾਲੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਆ। ਪੂਰੇ ਭਾਰਤ ਦੇ ਵਿੱਚ ਵਸਦੇ ਹਰ ਇੱਕ ਲੋਕਾਂ ਨੂੰ ਨਾਰੀ ਜਾਤੀ ਦੇ ਮੁਕਤੀਦਾਤਾ ਹੀ ਬਾਬਾ ਸਾਹਿਬ ਅੰਬੇਡਕਰ ਆ। ਪਰ ਸਾਡੇ ਸਮਾਜ ਦੇ ਕੁਝ ਲੋਕ ਜਿਹੜੇ ਆ, ਉਹ ਅਜੇ ਤੱਕ ਬੋਲਣ ਲਈ ਤਿਆਰ ਨਹੀਂ। ਉਹਨਾਂ ਦੀ ਪ੍ਰਤਿਮਾ ਨੂੰ ਠੇਸ ਪਹੁੰਚਾਈ ਜਾਂਦੀ ਹੈ, ਸਾਡੇ ਸਵੈਮਾਨ ਨੂੰ ਠੇਸ ਹੈ, ਸਾਡੀ ਗਰਿਮਾ ਨੂੰ ਠੇਸ ਪਹੁੰਚਾਈ ਜਾ ਰਹੀ ਆ, ਅੰਬੇਡਕਰ ਸਾਹਿਬ ਦੀ ਪ੍ਰਤਿਮਾ ਨੂੰ ਨਹੀਂ ਪਹੁੰਚਾਈ ਜਾ ਰਹੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਏਕਾ ਕਰਨਾ ਚਾਹੀਦਾ ਹੈ। ਉਹ ਜਿਹੜਾ ਇਹੋ ਜਿਹੀਆਂ ਦੇਸ਼ ਤੋੜਨ ਦੀ ਗੱਲਾਂ ਕਰਨ ਵਾਲਾ, ਉਹਨੂੰ ਕੁਚਲ ਦੇਣਾ ਚਾਹੀਦਾ ਭਾਰਤ ਸਰਕਾਰ ਨੂੰ। ਉਹਦੇ ਜਿਹੜੇ ਇੱਥੋਂ ਦੇ ਚਮਚੇ ਆ, ਉਹਦੇ ਜਿਹੜੇ ਗੰਦੇ ਆਂਡੇ ਇੱਥੇ ਛੱਡੇ ਹੋਏ ਆ, ਉਹਨਾਂ ਨੂੰ ਵੀ ਮੈਂ ਤੁਹਾਡੇ ਮਾਧਿਅਮ ਨਾਲ ਚੇਤਾਵਨੀ ਦੇਣਾ ਚਾਹੁੰਦਾ ਕਿ ਜਿੱਥੇ ਕਿਤੇ ਸਾਡੇ ਹੱਥ ਆ ਗਏ ਤੇ ਅਸੀਂ ਬੁਰਾ ਹਾਲ ਜਿਹੜਾ ਜ਼ਰੂਰ ਕਰਾਂਗੇ, ਕਿਉਂਕਿ ਅਸੀਂ ਅੰਬੇਡਕਰ ਸਾਹਿਬ ਨੂੰ ਆਈਡਲ ਮੰਨਦੇ ਹਾਂ। ਅੰਬੇਡਕਰ ਸਾਹਿਬ ਸਾਡੀ ਸੋਚ ਹੈ, ਅੰਬੇਡਕਰ ਸਾਡੀ ਸਾਡੀ ਤਾਕਤ ਹੈ। ਸੋ ਮੈਂ ਇਹ ਸਾਢੇ ਬਾਰਾਂ ਪਰਸੈਂਟ ਦੀ ਜਿਹੜੀ ਅੱਜ ਆਵਾਜ਼ ਚੁੱਕਣ ਲਈ, ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕਰਵਾਉਣ ਲਈ ਗਰਾਊਂਡ ਲੈਵਲ ਤੇ ਅੱਜ ਜਿਹੜੀ ਪੂਰਾ ਐਸਸੀ ਫਰੰਟ ਦੀ ਟੀਮ ਅਤੇ ਐਸਸੀ ਫਰੰਟ ਦੇ ਸਮੁੱਚੀ ਲੀਡਰਸ਼ਿਪ ਜਿਹੜੀ ਡੀਸੀ ਆਫਿਸ ਜਿਹੜਾ ਆ ਉਹ ਪਹੁੰਚੀ ਆ। ਸਾਰੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਅਤੇ ਇਸੇ ਤਰ੍ਹਾਂ ਆਪਾਂ ਸਾਥੀਓ ਸੰਘਰਸ਼ ਲੜਦੇ ਰਹਿਣਾ, ਕਿਉਂਕਿ ਅੰਬੇਡਕਰ ਸਾਹਿਬ ਉਹਨਾਂ ਕਿਹਾ ਸੀ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਜਿਹੜੇ ਲੋਕ ਉਹਨਾਂ ਨੂੰ ਆਈਡਲ ਮੰਨਦੇ ਆ, ਜਿਹੜੇ ਲੋਕ ਉਹਨਾਂ ਦੇ ਨਕਸ਼ੋ ਕਦਮ ਤੇ ਚੱਲ ਰਹੇ ਆ, ਉਹ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜ਼ਰੂਰ ਯਤਨ ਕਰਨ। ਜੋ ਬੋਲੇ ਸੋ ਨਿਰਭੈ।
ਨਾ ਗਾਂਹ ਲੰਘ ਜਾ ਯਾਰ, ਕਾਹਨੂੰ ਹੋ ਜਾ।
ਸਾਢੇ ਬਾਰਾਂ ਸਾਢੇ ਬਾਰਾਂ
ਸਰ, ਉਹ ਐਕਚੁਅਲੀ ਕੀ ਹੈ ਵੀ ਗਰਾਊਂਡ ਲੈਵਲ ਤੇ ਇੰਪਲੀਮੈਂਟ ਨਹੀਂ, ਜੋ ਵੀ ਕੋਰਮ ਹੈ ਜਿਹੜਾ ਉਹ ਅਦਰ ਕਾਸਟ ਉੱਤੇ ਭਰ ਦਿੱਤੀ।
ਸਾਡੀਆਂ ਜਿਹੜੀਆਂ ਅਸਾਮੀਆਂ ਬਣਦੀਆਂ, ਉਹਨਾਂ ਨੂੰ ਭਰਾ ਹੋਲਡ ਰੱਖਿਆ ਜਾਵੇ। ਸਾਡੀਆਂ ਅਸਾਮੀਆਂ ਤੇ ਨਾ ਕਰਨੀ।